ਦੇ ਸਮੇਂ ਬਹੁਤ ਹੀ ਮੰਦਭਾਗੀ ਘਟਨਾ ਵਾਪਰ ਗਈ, ਜਿਸ ਵਿੱਚ ਸਕੂਲ ਦੇ 12 ਬੱਚਿਆਂ ਦੇ ਵਿੱਚੋਂ 4 ਦੀ ਮੌਤ ਸਮਾਣਾ ਵਿਖੇ ਹੋ ਗਈ ਅਤੇ ਬਾਕੀ 7 ਬੱਚਿਆਂ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਡਰਾਈਵਰ ਦੇ ਸਮੇਤ ਕੁੱਲ 5 ਬੱਚਿਆਂ ਦੀ ਮੌਤ ਸਮਾਣਾ ਵਿਖੇ ਹੋਈ ਸੀ ਅਤੇ ਜਾਣਕਾਰੀ ਦੇ ਅਨੁਸਾਰ ਇਹ ਬੱਚੇ ਸਮਾਣਾ ਤੋਂ ਪਟਿਆਲਾ ਵਿਖੇ ਰੋਜ਼ਾਨਾ ਦੀ ਤਰ੍ਹਾਂ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਵਿਖੇ ਪੜ੍ਹ ਕੇ ਘਰਾਂ ਨੂੰ ਵਾਪਸ ਜਾ ਰਹੇ ਸੀ ਅਤੇ ਇਨੋਵਾ ਕਾਰ ਦੇ ਰਾਹੀਂ ਜਦੋਂ ਇਹ ਘਰ ਵਾਪਸ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਪਿੰਡ ਨਸੂਪੁਰ ਵਿਖੇ ਇਹ ਹਾਦਸਾ ਵਾਪਰ ਗਿਆ, ਜਿਸ ਦੌਰਾਨ ਕਿ ਕਾਰ ਸਾਹਮਣੇ ਤੋਂ ਆ ਰਹੇ ਮਿੱਟੀ ਦੇ ਭਰੇ ਟਿੱਪਰ ਦੇ ਨਾਲ ਜਾ ਟਕਰਾਈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ 7 ਬੱਚਿਆਂ ਨੂੰ ਪਟਿਆਲਾ ਵਿਖੇ ਇਲਾਜ ਦੇ ਲਈ ਰੈਫਰ ਕਰਵਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਪਟਿਆਲਾ ਵਿਖੇ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ ਅਤੇ ਖਬਰ ਲਿਖੇ ਜਾਣ ਤੱਕ ਇਸ ਹਾਦਸੇ ਦੇ ਵਿੱਚ ਡਰਾਈਵਰ ਦੇ ਸਮੇਤ ਕੁੱਲ 7 ਲੋਕਾਂ ਦੀ ਮੌਤ ਹੋਈ ਹੈ ਅਤੇ ਇਸ ਸੰਬੰਧੀ ਐਸਡੀਐਮ ਕਿਰਪਾਲਵੀਰ ਸਿੰਘ ਨੇ ਦੁੱਖ ਪ੍ਰਗਟਾਇਆ ਅਤੇ ਆਖਿਆ ਕਿ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਬੱਚਿਆਂ ਨੂੰ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ।
ਹੁਣ ਵੀ ਗੱਡੀ ਹੈ ਗੱਡੀ 'ਚ?
ਹਾਂਜੀ।
ਡਰਾਈਵਰ ਦੀ?
ਡਰਾਈਵਰ ਦੀ ਗੱਡੀ ਹੈ।
ਕੰਡੀਸ਼ਨ ਬਹੁਤ ਖਰਾਬ ਸੀ?
ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਖਰਾਬ ਆ ਜੀ।
ਮੌਕੇ ਤੇ ਖੜੇ ਹੋ, ਇੰਨਾ ਭਿਆਨਕ ਐਕਸੀਡੈਂਟ ਜਿਹੜਾ ਹੋਇਆ ਹੈ, ਇਹ ਬੱਚੇ ਕਿੱਥੇ ਰਹਿਣ, ਕਿਸ ਸਕੂਲ ਦੇ ਸੀ ਔਰ ਕਿੰਨੇ ਕੇ ਹਾਲਾਤ ਖਰਾਬ ਹੈ?
ਜੀ ਜੀ। ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ। ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ ਹੀ is no more.
Sir, ਇਹ ਗੱਡੀ ਬੱਚਿਆਂ ਨੂੰ ਸਕੂਲ ਚੋਂ ਲੈ ਕੇ ਆ ਰਹੀ ਸੀਗੀ?
ਹਾਂਜੀ, ਪ੍ਰਾਈਮਾ ਫੇਸੀ ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ।
ਕੁਝ ਪਤਾ ਲੱਗਿਆ ਜੀ ਕਿਹੜੇ ਸਕੂਲ ਦੀ ਹੈ ਗੱਡੀ?
ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ, ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਤੱਕ ਮੰਨ ਲਓ ਇੰਜਰੀ ਕਿੰਨੀ ਹੈ?
ਦੇਖੋ ਜੀ, ਸਾਡੇ ਕੋਲ ਹਾਲ ਤੱਕ 12 ਬੱਚੇ ਆ ਚੁੱਕੇ ਹੈਗੇ, ਜਿਨ੍ਹਾਂ ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਿਵੈਰਿਟੀ ਕਾਫੀ ਜ਼ਿਆਦਾ ਹੈ।
ਡਰਾਈਵਰ ਕੀ ਵੀ ਡੈਥ ਹੈ ਇਸ ਦੇ ਵਿੱਚ ਆਇਆ ਕਿ ਡਰਾਈਵਰ?
ਨਹੀਂ, ਮੇਰੇ ਕੋਲ ਹਾਲੇ ਬੱਚੇ ਆਏ ਜੀ।
ਬੱਚੇ ਚਾਰ ਡੈਥ ਹੋ ਗਏ।